ਇਹ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ, ਉਹ ਹੁਣ ਤੱਕ ਦੀ ਸਭ ਤੋਂ ਬੈਸਟ ਪਾਲਿਸੀ ਪ੍ਰੂਵ ਹੋਣ ਜਾ ਰਹੀ ਹੈ, ਇਕੱਲੇ ਪੰਜਾਬ ਦੇ ਵਿੱਚ ਨਹੀਂ, ਪੂਰੇ ਮੁਲਕ ਦੇ ਵਿੱਚ। ਇਸ ਤੋਂ ਵਧੀਆ ਪਬਲਿਕ ਪੀਪਲ ਫਰੈਂਡਲੀ ਪਾਲਿਸੀ ਹੈ ਜਿਹੜੀ, ਮੈਂ ਗਾਰੰਟੀ ਕਰਦਾ ਕਿ ਉਹ ਪੂਰੇ ਮੁਲਕ ਦੇ ਵਿੱਚ ਕਿਤੇ ਨਹੀਂ ਹੈ। 50 ਏਕੜ ਦੇ ਜੋ ਛੋਟੇ ਛੋਟੇ 10 ਟੋਟੇ ਵੀ ਦੇ ਦਿੰਦੇ ਸਰਕਾਰ ਨੂੰ, ਤਾਂ ਵੀ ਸਰਕਾਰ ਉਹਨੂੰ ਇੱਕ ਜਗ੍ਹਾ ਦੇ ਉੱਪਰ ਇਕੱਠਾ ਚੌਰਸ ਟੱਕ ਕੇ ਜਿਹੜਾ ਉਹ 30 ਏਕੜ ਦਾ ਦੇ ਦੂਗੀ। ਕੋਈ 1 ਇੰਚ ਦੀ ਜਗ੍ਹਾ ਵੀ ਐਕੁਜੀਸ਼ਨ ਹੈ ਉਹ ਨਹੀਂ ਹੋਏਗੀ, ਉਹ ਐਕਵਾਇਰ ਨਹੀਂ ਹੋਏਗੀ ਧੱਕੇ ਨਾਲ ਅਗਲੇ ਦੀ ਮਰਜ਼ੀ ਬਿਨਾਂ। 10 ਬੰਦੇ ਇਕੱਠੇ ਹੋ ਕੇ ਸਰਕਾਰ ਨੂੰ ਆਫਰ ਕਰ ਦੇਣ ਤਾਂ ਵੀ ਉਹ ਸਰਕਾਰ ਨੂੰ ਮਨਜ਼ੂਰ ਹੈ। ਕੋਈ ਕਿਸਾਨ ਆਪਦੀ ਜ਼ਮੀਨ ਨੂੰ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਲਿਆ ਕੇ ਸਰਕਾਰ ਨੂੰ ਦੇਣਾ ਚਾਹੁੰਦਾ ਹੈ, ਉਹਨੂੰ 1000 ਗਜ਼ ਰੈਜ਼ੀਡੈਂਸ਼ੀਅਲ ਦਾ, 200 ਗਜ਼ ਕਮਰਸ਼ੀਅਲ ਦਾ ਮਿਲ ਜਾਏਗਾ। ਕੋਈ ਲੈਂਡ ਓਨਰ ਕੋਈ 9 ਕਿੱਲੇ ਸਰਕਾਰ ਨੂੰ ਦੇਣਾ ਚਾਹੁੰਦਾ ਹੈ ਤਾਂ ਤੀਜਾ ਹਿੱਸਾ ਉਹਨੂੰ 3 ਕਿੱਲੇ ਗਰੁੱਪ ਹਾਊਸਿੰਗ ਵਾਸਤੇ ਉਹਨੂੰ ਪਰਮਿਸ਼ਨ ਦੇ ਦਾਂਗੇ। ਕੋਈ ਵਿਅਕਤੀ 50 ਏਕੜ ਜਾਂ 50 ਤੋਂ ਵੱਧ ਏਕੜ ਸਰਕਾਰ ਨੂੰ ਆਫਰ ਕਰਦੇ, ਉਹਨੂੰ 60% ਯਾਨੀ ਕਿ 30 ਏਕੜ ਉਹਨੂੰ ਖੁਦ ਆਪ ਡਿਵੈਲਪ ਕਰਨ ਦੇ ਲਈ ਦੇ ਦਿੱਤੇ ਜਾਣਗੇ ਤੇ ਜਿਹੜੇ ਘਰ ਬਣਨੇ ਨੇ ਜਾਂ ਪਲਾਟ ਮਿਲਣੇ ਨੇ, ਉਹਨਾਂ ਦੇ ਰੇਟ ਵੀ ਰੀਜ਼ਨੇਬਲ ਹੋਣਗੇ। ਕੋਈ ਵੀ ਇਲੀਗੈਲਿਟੀ ਨਹੀਂ ਹੋਣੀ ਹੈਗੀ, ਕੋਈ ਵੀ ਵਾਇਲੇਸ਼ਨ ਨਹੀਂ ਹੋਣੀ ਹੈਗੀ, ਕਿਉਂਕਿ ਸਰਕਾਰ ਮਾਸਟਰ ਪਲਾਨ ਹੈ ਜਿਹੜਾ ਉਹ ਸਰਕਾਰ ਦਾ ਹੈ। ਇਹ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ, ਉਹ ਹੁਣ ਤੱਕ ਦੀ ਸਭ ਤੋਂ ਬੈਸਟ ਪਾਲਿਸੀ ਪ੍ਰੂਵ ਹੋਣ ਜਾ ਰਹੀ ਹੈ, ਇਕੱਲੇ ਪੰਜਾਬ ਦੇ ਵਿੱਚ ਨਹੀਂ, ਪੂਰੇ ਮੁਲਕ ਦੇ ਵਿੱਚ। ਕਿਸੇ ਦਾ ਕੋਈ ਵਿਰੋਧ ਨਹੀਂ ਹੈ ਸਿਵਾਏ ਵਿਰੋਧੀਆਂ ਤੋਂ। ਇਹ ਇੱਕ ਇਹੋ ਜਿਹੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਇਕੱਲੀ ਲੈਂਡ ਪੂਲਿੰਗ ਨਹੀਂ, ਇਹਦਾ ਨਾਮ ਐਕਚੁਅਲ ਦੇ ਵਿੱਚ Land Pooling and Joint Development Policy ਚਾਹੀਦਾ ਮੇਰੇ ਹਿਸਾਬ ਨਾਲ, ਕਿਉਂਕਿ ਜਿੱਥੇ ਸਰਕਾਰ ਨੇ ਨੋਟੀਫਾਈ ਕਰ ਦਿੱਤਾ ਕਿ ਜੀ ਇਸ ਏਰੀਆ ਨੂੰ ਅਸੀਂ ਅਰਬਨ ਐਸਟੇਟ ਦੇ ਰੂਪ ਦੇ ਵਿੱਚ ਡਿਵੈਲਪ ਕਰਾਂਗੇ, ਕੋਈ ਕਿਸਾਨ, ਨੰਬਰ 1 ਮੈਂ ਪਹਿਲਾਂ ਹੀ ਦੱਸਦਾ ਵੀ ਕੋਈ 1 ਇੰਚ ਦੀ ਜਗ੍ਹਾ ਵੀ ਐਕੁਜੀਸ਼ਨ ਹੈ ਉਹ ਨਹੀਂ ਹੋਏਗੀ, ਉਹ ਐਕਵਾਇਰ ਨਹੀਂ ਹੋਏਗੀ ਧੱਕੇ ਨਾਲ ਅਗਲੇ ਦੀ ਮਰਜ਼ੀ ਬਿਨਾਂ। ਕੋਈ ਕਿਸਾਨ ਆਪਦੀ ਜ਼ਮੀਨ ਨੂੰ ਆਪਦੇ ਕੋਲ ਰੱਖ ਕੇ ਖੇਤੀ ਕਰਨਾ ਚਾਹੁੰਦਾ ਹੈ, ਜੀ ਸਦਕੇ ਰੱਖੇ, ਕੋਈ ਨਹੀਂ ਉਹ ਤੋਂ ਜ਼ਮੀਨ ਖੋਏਗਾ। ਕੋਈ ਕਿਸਾਨ ਆਪਦੀ ਜ਼ਮੀਨ ਨੂੰ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਲਿਆ ਕੇ ਸਰਕਾਰ ਨੂੰ ਦੇਣਾ ਚਾਹੁੰਦਾ ਹੈ, ਉਹਨੂੰ 1000 ਗਜ਼ ਰੈਜ਼ੀਡੈਂਸ਼ੀਅਲ ਦਾ, 200 ਗਜ਼ ਕਮਰਸ਼ੀਅਲ ਦਾ ਮਿਲ ਜਾਏਗਾ। ਕੋਈ ਕਿਸਾਨ, ਕੋਈ ਲੈਂਡ ਓਨਰ ਕੋਈ 9 ਕਿੱਲੇ ਸਰਕਾਰ ਨੂੰ ਦੇਣਾ ਚਾਹੁੰਦਾ ਹੈ ਤਾਂ ਤੀਜਾ ਹਿੱਸਾ ਉਹਨੂੰ 3 ਕਿੱਲੇ ਗਰੁੱਪ ਹਾਊਸਿੰਗ ਵਾਸਤੇ ਉਹਨੂੰ ਪਰਮਿਸ਼ਨ ਦੇ ਦਾਂਗੇ। ਕੋਈ ਵਿਅਕਤੀ 50 ਏਕੜ ਜਾਂ 50 ਤੋਂ ਵੱਧ ਏਕੜ ਸਰਕਾਰ ਨੂੰ ਆਫਰ ਕਰਦਾ ਕਿ ਜੀ ਆ ਮੈਂ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆ ਗਿਆ, ਉਹਨੂੰ 60% ਯਾਨੀ ਕਿ 30 ਏਕੜ ਉਹਨੂੰ ਖੁਦ ਆਪ ਡਿਵੈਲਪ ਕਰਨ ਦੇ ਲਈ ਦੇ ਦਿੱਤੇ ਜਾਣਗੇ। ਜੇ ਇੱਕ ਥਾਂ ਤੋਂ ਵੱਧ ਥਾਵਾਂ ਦੇ ਉੱਪਰ ਵੀ ਦੇਗਾ, ਸਪੋਜ਼ 50 ਏਕੜ ਨੇ, 50 ਏਕੜ ਦੇ ਜੋ ਛੋਟੇ ਛੋਟੇ 10 ਟੋਟੇ ਵੀ ਦੇ ਦਿੰਦੇ ਸਰਕਾਰ ਨੂੰ, ਤਾਂ ਵੀ ਸਰਕਾਰ ਉਹਨੂੰ ਇੱਕ ਜਗ੍ਹਾ ਦੇ ਉੱਪਰ ਇਕੱਠਾ ਚੌਰਸ ਟੱਕ ਕੇ ਜਿਹੜਾ ਉਹ 30 ਏਕੜ ਦਾ ਦੇ ਦੂਗੀ। ਜੇ ਇੱਕ ਬੰਦੇ ਕੋਲੇ 50 ਏਕੜ ਨਹੀਂ ਪੂਰੇ ਹੁੰਦੇ ਹੈਗੇ, 10 ਬੰਦੇ ਇਕੱਠੇ ਹੋ ਕੇ ਸਰਕਾਰ ਨੂੰ ਆਫਰ ਕਰ ਦੇਣ ਤਾਂ ਵੀ ਉਹ ਸਰਕਾਰ ਨੂੰ ਮਨਜ਼ੂਰ ਹੈ। ਸੋ ਮੇਰੇ ਕਹਿਣ ਦਾ ਮਤਲਬ ਕਿ ਇੰਨੀ ਵੱਡੀ ਫਲੈਕਸੀਬਲ ਪਾਲਿਸੀ, ਜਿਹਦੇ ਵਿੱਚ ਇੱਕ ਕਿਸਾਨ ਤੋਂ ਲੈ ਕੇ, ਡਿਵੈਲਪਰ ਤੋਂ ਲੈ ਕੇ, ਸਰਕਾਰ ਖੁਦ ਆਪ ਔਰ ਕੋਈ ਵੀ ਵਿਅਕਤੀ, ਪੂਰੇ ਸੂਬੇ ਦੇ ਵਿੱਚ ਕੋਈ ਵੀ ਵਿਅਕਤੀ ਜਦ ਆਪ ਉਹਨੂੰ ਡਿਵੈਲਪਰ ਬਣਨ ਦਾ ਮੌਕਾ ਮਿਲ ਰਿਹਾ, ਉਹਨੂੰ ਬਿਲਡਰ ਬਣਨ ਦਾ ਮੌਕਾ ਮਿਲ ਰਿਹਾ, ਉਹਨੂੰ ਐਂਟਰਪ੍ਰੈਨਿਓਰ ਬਣਨ ਦਾ ਮੌਕਾ ਮਿਲ ਰਿਹਾ ਹੈ ਤੇ ਜਿਹਦੇ ਵਿੱਚ ਹਰ ਕਿਸੇ ਨੂੰ ਐਡਵਾਂਟੇਜ ਹੈ ਜਿਹੜਾ ਉਹ ਹੋ ਰਿਹਾ ਹੈ, ਇਹਦੇ 'ਚ ਵਿਰੋਧ ਕਿੱਥੇ ਹੋਣਾ ਚਾਹੀਦਾ ਜੀ? ਸੋ ਮੇਰੇ ਕਹਿਣ ਦਾ ਮਤਲਬ, ਤੁਸੀਂ ਪੂਰੇ ਮੁਲਕ ਦੀਆਂ ਤੁਸੀਂ ਰੀਅਲ ਐਸਟੇਟ ਪਾਲਿਸੀਜ਼ ਨੇ ਜਿਹੜੀਆਂ ਉਹ ਚੱਕ ਕੇ ਦੇਖ ਲਓ, ਇਸ ਤੋਂ ਵਧੀਆ, ਇਸ ਤੋਂ ਪੋਜ਼ਿਟਿਵ, ਕਿਸਾਨ ਫਰੈਂਡਲੀ, ਕੰਜ਼ਿਊਮਰ ਫਰੈਂਡਲੀ, ਜਦੋਂ ਇੰਨੀ ਅਵੇਲੇਬਿਲਿਟੀ ਹੋਏਗੀ ਤੇ ਜਿਹੜੇ ਘਰ ਬਣਨੇ ਨੇ ਜਾਂ ਪਲਾਟ ਮਿਲਣੇ ਨੇ, ਉਹਨਾਂ ਦੇ ਰੇਟ ਵੀ ਰੀਜ਼ਨੇਬਲ ਹੋਣਗੇ, ਜਾਇਜ਼ ਹੋਣਗੇ। ਉਹਦਾ ਫਾਇਦਾ ਕਿਹਨੂੰ ਹੈ? ਉਹ ਵੀ ਆਮ ਲੋਕਾਂ ਨੂੰ ਹੈ। ਕੋਈ ਇਸ ਏਰੀਏ ਦੇ ਵਿੱਚ ਜਿੰਨਾ ਡਿਵੈਲਪ ਕੀਤਾ ਜਾਊਗਾ, ਉਹਦੇ ਵਿੱਚ ਕੋਈ ਵੀ ਇਲੀਗੈਲਿਟੀ ਨਹੀਂ ਹੋਣੀ ਹੈਗੀ, ਕੋਈ ਵੀ ਵਾਇਲੇਸ਼ਨ ਨਹੀਂ ਹੋਣੀ ਹੈਗੀ, ਕਿਉਂਕਿ ਸਰਕਾਰ, ਮਾਸਟਰ ਪਲਾਨ ਹੈ ਜਿਹੜਾ ਉਹ ਸਰਕਾਰ ਦਾ ਹੈ ਤੇ ਸਰਕਾਰ ਇਨਸ਼ੋਰ ਕਰੂਗੀ ਵੀ ਕਿਸੇ ਵੀ ਤਰੀਕੇ ਦੀ ਵਾਇਲੇਸ਼ਨ ਹੈ ਜਿਹੜੀ। ਹੁਣ ਹੁੰਦਾ ਕੀ ਹੈ, 14,000 ਇਲੀਗਲ ਕਾਲੋਨੀਆਂ ਜਿਹੜੀਆਂ ਉਹ ਡਿਵੈਲਪ ਹੋ ਗਈਆਂ, ਜਿਹੜੇ ਡਿਵੈਲਪਰ ਨੇ ਉਹ ਆਪਦਾ ਪਲਾਟ ਵੇਚ ਕੇ ਲੋਕਾਂ ਨੂੰ ਨਿਕਲ ਜਾਂਦੇ ਨੇ ਤੇ ਮੁੜ ਕੇ ਲੋਕ ਖੱਜਲ ਹੋਈ ਜਾਂਦੇ ਨੇ। ਸੋ ਇਸ ਤੋਂ ਵਧੀਆ ਪਬਲਿਕ ਪੀਪਲ ਫਰੈਂਡਲੀ ਪਾਲਿਸੀ ਹੈ ਜਿਹੜੀ, ਮੈਂ ਗਾਰੰਟੀ ਕਰਦਾ ਕਿ ਉਹ ਪੂਰੇ ਮੁਲਕ ਦੇ ਵਿੱਚ ਕਿਤੇ ਨਹੀਂ ਹੈ। ਕੱਲ ਰੀਅਲ ਐਸਟੇਟ ਡਿਵੈਲਪਰਸ, ਉਹਨਾਂ ਦੇ ਵੀ ਕੁਝ ਕੰਸਰਨ ਸੀਗੇ, ਜਦੋਂ ਉਹਨਾਂ ਨੂੰ ਇਹ ਸਾਰੀਆਂ ਗੱਲਾਂ ਦੱਸੀਆਂ ਗਈਆਂ, they were more than happy. ਉਹ ਇੰਨੇ ਖੁਸ਼ ਸੀਗੇ ਕਿ ਜੀ ਇਹ ਪਾਲਿਸੀ ਬਹੁਤ ਵਧੀਆ। ਔਰ ਸਭ ਤੋਂ ਵੱਡੀ ਗੱਲ ਆ, ਜਿਹੜੀ ਵਿਰੋਧੀ ਧਿਰ ਕਿਸਾਨਾਂ ਦੀ ਗੱਲ ਕਰਦੇ ਨੇ, ਅਸੀਂ ਤਾਂ ਕਹਿੰਦੇ ਵੀ ਕਿਸਾਨ ਭਰਾ ਆਪਦੀ ਜ਼ਮੀਨ ਰੱਖਣਾ ਚਾਹੁੰਦੇ ਨੇ, ਰੱਖੋ, ਕੋਈ ਨਹੀਂ ਲਊਗਾ। ਤੁਸੀਂ ਆਪ ਉਹਨੂੰ ਡਿਵੈਲਪ ਕਰਨਾ ਚਾਹੁੰਦੇ ਹੋ, ਚਾਰ ਕਿਸਾਨ ਇਕੱਠੇ ਹੋ ਕੇ ਆ ਜਾਓ ਸਰਕਾਰ ਕੋਲ, ਸਰਕਾਰ ਨੂੰ ਆਫਰ ਕਰੋ, ਤੁਸੀਂ ਆਪ ਡਿਵੈਲਪਰ ਬਣ ਜਾਓ ਭਾਈ, ਕੌਣ ਰੋਕਦਾ ਤੁਹਾਨੂੰ?